NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਖੇਤਰ ਦੀ ਧਰਤੀ ਹੈ ਨਾ, ਸਾਡੇ ਲਈ ਅੰਮ੍ਰਿਤਸਰ ਸਾਹਿਬ ਦੀ ਧਰਤੀ ਉਸ ਤਰ੍ਹਾਂ ਪਵਿੱਤਰ ਹੈ। ਇੱਥੇ ਦਰਬਾਰ ਸਾਹਿਬ ਦੇ ਆਲੇ ਦੁਆਲੇ ਸਾਡੇ ਲਈ ਗੱਲ ਜਿਹੜੀ ਉਹ ਕੋਈ ਹੋਰ ਜਿਹੜੀ ਆ ਉਹ ਨਹੀਂ ਹੈ। ਅਸੀਂ ਤਾਂ ਕਹਿੰਦੇ ਜੇ ਸਾਨੂੰ ਹਜ਼ਾਰਾਂ ਜਨਮ ਮਿਲ ਕੇ ਵੀ ਇਹ ਅੰਮ੍ਰਿਤਸਰ ਦੀ ਧਰਤੀ ਤੇ ਸ਼ਹਾਦਤ ਨਸੀਬ ਹੋ ਜਾਵੇ ਤਾਂ ਇਹ ਵੀ ਜਿਹੜਾ ਸੌਦਾ ਹੈ ਸਾਨੂੰ ਮਹਿੰਗਾ ਜਿਹੜਾ ਉਹ ਨਹੀਂ ਹੈਗਾ। ਉਹ ਕਹਿਣ ਲੱਗਿਆ ਕਿ ਜੈਸੇ ਭੂਮ ਕੁਰੂਕਸ਼ੇਤਰੀ ਤੈਸੀ ਧਿਕ ਗੁਰਦੁਆਰ। ਜਿੱਦਾਂ ਹਿੰਦੂਆਂ ਦੇ ਲਈ ਕੁਰੂਕਸ਼ੇਤਰ ਹੈ ਨਾ, ਉਦਾਂ ਸਾਡੇ
ਸਿੰਘ ਜੀ ਘਨੌਰ। ਉਸ ਤੋਂ ਇਲਾਵਾ ਇਹ ਸਾਰਾ ਮੀਡੀਆ ਜਿਹੜਾ ਕਵਰ ਕੀਤਾ, ਜਿਸ ਦਿਨ ਤੋਂ ਅਸੀਂ ਸ਼ੁਰੂਆਤ ਕੀਤੀ ਸੀ, ਸਰਦਾਰ ਹਰਦੀਪ ਸਿੰਘ ਜੀ ਗਹੂਣ ਤੇ ਸਰਦਾਰ ਦੀਦਾਰ ਸਿੰਘ ਜੀ ਬਲਾਚੌਰ, ਉਹਨਾਂ ਨੇ ਸਾਰੀ ਕਵਰਿੰਗ ਕੀਤੀ, ਅਖਬਾਰਾਂ ਵਿੱਚ ਵੀ ਇਸ਼ਤਿਹਾਰ ਵੀ ਦਿੱਤੇ, ਖਬਰਾਂ ਵੀ ਦਿੱਤੀਆਂ। ਇਸੇ ਤਰ੍ਹਾਂ ਸਾਊਂਡ ਦੀ ਸੇਵਾ ਵਾਲੇ ਵੀਰ ਦਾ ਵੀ ਧੰਨਵਾਦ ਤੇ ਵੀਡੀਓਗ੍ਰਾਫੀ ਵਾਲਿਆਂ ਦਾ ਵੀ ਧੰਨਵਾਦ ਹੈ। ਤੇ ਇਸੇ ਹੀ ਸਥਾਨ ਦੇ ਵਿੱਚ ਸੇਵਾ ਕਰਦੇ ਸਾਡੇ ਟਰਸਟ ਦੇ ਮੈਂਬਰ ਨੇ ਸਰਦਾਰ ਮੱਖਣ ਸਿੰਘ ਜੀ ਸੁੱਧਾ ਮਾਜਰਾ, ਉਹਨਾਂ ਦੀ ਸਮੁੱਚੀ ਟੀਮ ਨੇ ਸਾਰਾ ਪ੍ਰਬੰਧ ਕਰਨ ਦੇ ਵਿੱਚ ਧੰਨਵਾਦ। ਗੁਰਪਰਮਵੀਰ ਸਿੰਘ ਜੀ ਨੇ ਜਿਹੜੇ ਮਾਮਾ ਜੀ ਅਤੇ ਸਹੁਰਾ ਸਾਹਿਬ ਸਰਦਾਰ ਤਲਵਾਰ ਸਿੰਘ ਜੀ ਤੇ ਸਰਦਾਰ ਸਤਨਾਮ ਸਿੰਘ ਜੀ।
ਉੱਚੀਆਂ ਚੁੱਕਣਗੀਆਂ। ਇਹ ਤਸ਼ੱਦਦ ਹਮੇਸ਼ਾ ਹੀ ਪੰਥ ਨੂੰ ਮਜ਼ਬੂਤ ਜਿਹੜਾ ਵਾ ਉਹ ਕਰਦੇ ਰਹਿਣਗੇ। ਇਹ ਤਸ਼ੱਦਦ ਜਿਹੜੇ ਨੇ ਹਮੇਸ਼ਾ ਸਾਨੂੰ ਚੜ੍ਹਦੀ ਕਲਾ ਦੇ ਵਿੱਚ ਜਿਹੜਾ ਵਾ ਉਹ ਕਰਨਗੇ। ਆਓ ਗੁਰੂ ਪਾਤਸ਼ਾਹ ਦੇ ਅੱਗੇ ਅਰਦਾਸ ਕਰੀਏ ਕਿ ਗੁਰੂ ਪਾਤਸ਼ਾਹ ਤੁਸੀਂ ਵੀ ਸਾਨੂੰ ਜਿਹੜਾ ਉਹਨਾਂ ਅਠਾਰ੍ਹਵੇਂ ਸਿੰਘਾਂ ਵਰਗਾ ਜਿਹੜਾ ਵਾ ਪੰਥ ਦੇ ਲਈ ਜਨੂੰਨ ਜਿਹੜਾ ਵਾ ਉਹ ਬਖਸ਼ ਦਿਓ। ਮੇਰੇ ਪਾਸੋਂ ਇਸ ਸਿਧਾਂਤ ਦੇ ਉੱਤੇ ਗੱਲ ਕਰਦਿਆਂ ਕਈ ਗਲਤੀਆਂ ਭੁੱਲਾਂ ਹੋ ਗਈਆਂ ਹੋਣਗੀਆਂ। ਮੇਰੀਆਂ ਗਲਤੀਆਂ ਭੁੱਲਾਂ ਨੂੰ ਮੇਰੀ ਝੋਲੀ 'ਚ ਪਾ ਦੇਣਾ, ਗੁਰੂ ਦੀ ਗੱਲ ਨੂੰ ਆਪਣਿਆਂ ਹਿਰਦਿਆਂ ਦੇ ਵਿੱਚ ਥਾਂ ਦੇ ਦੇਣੀ। ਆਓ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਇਹ ਵੀ ਸਾਡੇ ਲਈ ਭਾਗਾਂ ਵਾਲੀ ਗੱਲ ਹੈ। ਦੀਨ ਮਜ਼ਹਬ ਕੋ ਜਹ ਜੁੱਧ, ਛੁਹੇ ਸ਼ਸਤਰ ਤਨ ਹੋਵਕ ਸੁੱਧ। ਕਿ ਜੇ ਸਾਡੇ ਸਰੀਰ ਨੂੰ ਇੱਥੇ ਕਿਤੇ ਫੱਟ ਲੱਗ ਜਾਣਗੇ, ਜ਼ਖਮੀ ਹੋਵਾਂਗੇ, ਤਾਂ ਸਾਡਾ ਜਿਹੜਾ ਸਰੀਰ ਹੈ ਨਾ ਉਹ ਸ਼ੁੱਧ ਹੋਵੇਗਾ।
ਵੱਡੇ ਘੱਲੂਘਾਰੇ ਤੋਂ ਬਾਅਦ ਜਦ ਸਾਰਾ ਪੰਥ ਜ਼ਖਮੀ ਹੋਇਆ ਸੀ ਤਾਂ ਸਿੰਘਾਂ ਦੇ ਸਰੀਰਾਂ ਦੇ ਉੱਤੇ ਬਹੁਤ ਵੱਡੇ ਵੱਡੇ ਫੱਟ ਸਨ, ਤੇ ਕਹਿੰਦੇ ਜਿਹਦੇ ਸਰੀਰ ਤੇ ਸਭ ਤੋਂ ਜ਼ਿਆਦਾ ਫੱਟ ਸਨ ਨਾ, ਉਸ ਨੂੰ ਹੀ ਪੰਥ ਨੇ ਫਿਰ ਸੁਲਤਾਨ ਕੌਮ ਜਿਹੜਾ ਸੀ ਬਣਾਇਆ ਸੀ, ਜਿਸ ਤੇ ਬਾਈ ਤੋਂ ਵਧੇਰੇ ਫੱਟ ਸਨ, ਜੱਸਾ ਸਿੰਘ ਆਹਲੂਵਾਲੀਆ। ਇਹਨਾਂ ਇਸ
ਉਹ ਭੁੱਲਦਿਆਂ ਭੁੱਲਦਿਆਂ ਭੁੱਲ ਜਾਂਦਾ। ਬਲਗਮ, ਖੰਘ, ਬੁਖਾਰ ਜਾਂ ਕੈਂਸਰ ਨਾਲ ਮਰੇ ਜਿਹੜਾ, ਉਹ ਭੁੱਲਦਿਆਂ ਭੁੱਲਦਿਆਂ ਭੁੱਲ ਜਾਂਦਾ। ਪੋਸਤ, ਭੰਗ, ਅਫੀਮ, ਚਿੱਟੇ ਨੂੰ ਖਾਏ ਜਿਹੜਾ, ਉਹਦਾ ਜੀਵਨ ਰੁਲਦਿਆਂ ਰੁਲਦਿਆਂ ਰੁਲ ਜਾਂਦਾ। ਉਸ ਥਾਂ ਨੂੰ ਭਗਵਾਨ ਵੀ ਕਰੇ ਸਜਦਾ, ਜਿੱਥੇ ਖੂਨ ਸ਼ਹੀਦਾਂ ਦਾ ਡੁੱਲ ਜਾਂਦਾ। ਸ੍ਰੀ ਅਕਾਲ। ਸੋ ਉਹਨਾਂ ਪੁਰਾਤਨ ਅਤੇ ਵਰਤਮਾਨ ਸ਼ਹੀਦਾਂ ਦੇ ਡੁੱਲੇ ਖੂਨ ਨੂੰ ਕਿ ਅਸੀਂ ਅੱਗੇ ਤੋਰਨਾ ਹੈ, ਉਹਨਾਂ ਦੇ ਸੰਘਰਸ਼ ਨੂੰ, ਉਹਨਾਂ ਦੀ ਸੋਚ ਨੂੰ, ਤਾਂ ਸਾਨੂੰ ਬਣਦਾ ਸਮਾਂ ਜ਼ਰੂਰ ਕੱਢਣਾ ਚਾਹੀਦਾ ਹੈ। ਸੋ ਹੁਣ ਛੇ ਪੌੜੀਆਂ ਸ੍ਰੀ ਅਨੰਦ ਸਾਹਿਬ ਦੀਆਂ ਪੜ੍ਹੀਆਂ ਜਾਣਗੀਆਂ। ਉਸ ਤੋਂ ਬਾਅਦ ਦੇਗ ਵਰਤੇਗੀ, ਸਤਿਗੁਰਾਂ ਦਾ ਸਰੂਪ ਨਿਜ ਸਥਾਨ ਤੇ ਜਾਵੇਗਾ। ਉਸ ਤੋਂ ਉਪਰੰਤ ਸਾਰੀ ਸੰਗਤ ਨੂੰ ਅਰਜ਼ ਬੇਨਤੀ ਹੈ ਕਿ ਗੁਰੂ ਘਰ ਲੰਗਰ ਛਕ ਕੇ ਜਾਣ ਦੀ ਕਿਰਪਾਲਤਾ।
ਜਿਹੜਾ ਦੁਸ਼ਮਣ ਦੇ ਨਾਲ ਲੜਨੋਂ ਤੇ ਮਰਨੋਂ ਡਰਦਾ ਏ, ਧ੍ਰਿਗ ਤਿਸ ਜਨਨੀ ਧ੍ਰਿਗ ਪਿਤ ਕਰੇ, ਉਹਦੇ ਮਾਤਾ ਪਿਤਾ ਤੇ ਉਹ ਜਿਹੜਾ ਫਿਰ ਲਾਹਨਤ ਦੇ ਯੋਗ ਨੇ। ਇਸ ਤਰ੍ਹਾਂ ਹੀ ਸਾਨੂੰ ਸਤਾਰਾਂ ਸੌ ਉਨਤਾਲੀ ਦੇ ਵਿੱਚ ਜਦ ਬੋਤਾ ਸਿੰਘ ਗਰਜਾ ਸਿੰਘ ਦੀ ਸਾਖੀ ਮਿਲਦੀ ਏ, ਤੇ ਬੋਤਾ ਸਿੰਘ ਗਰਜਾ ਸਿੰਘ ਜਦ ਨੂਰਦੀਨ ਦੀ ਸਰਾਂ ਵਿਖੇ ਮੁਗਲ ਸਿਪਾਹੀਆਂ ਦੇ ਸਾਹਮਣੇ ਖੜੇ ਸਨ, ਤਾਂ ਜਿਹੜਾ ਮੁਗਲਾਂ ਦਾ ਜਰਨੈਲ ਸੀ ਉਹਨੇ ਬੋਤਾ ਸਿੰਘ ਗਰਜਾ ਸਿੰਘ ਨੂੰ ਵੰਗਾਰ ਕੇ ਕਿਹਾ ਸੀ ਕਿ ਤੁਸੀਂ ਆਤਮ ਸਮਰਪਣ ਕਰਦੇ ਹੋ, ਤੁਸੀਂ ਸਿਰਫ ਦੋ ਜਾਣੇ ਹੋ ਤੇ ਸਾਡੀ ਫੌਜ ਜਿਹੜੀ ਬਹੁਤ ਹੈ, ਸਾਡੇ ਅੱਗੇ ਤੁਸੀਂ ਜਿਹੜਾ ਆਪਣਾ ਜ਼ੋਰ ਨਹੀਂ ਚਲਾ ਸਕਦੇ। ਤਾਂ ਫਿਰ ਉੱਥੇ ਜਿਹੜਾ ਬੋਤਾ ਸਿੰਘ ਗਰਜਾ ਸਿੰਘ ਨੇ ਜਵਾਬ ਦਿੱਤਾ ਸੀ ਨਾ, ਉਹ ਬਹੁਤ ਭਾਵਪੂਰਤ ਹੈ। ਉਹ ਕਹਿਣ ਲੱਗੇ, ਕਹਿੰਦੇ ਕਿ ਮੌਤ ਤੋਂ ਅਸੀਂ ਨਹੀਂ ਡਰਦੇ, ਮੌਤ ਤੋਂ ਸਾਨੂੰ ਅੱਖਾਂ।
ਬੇਨਤੀ ਹੈ ਕਿ ਭਾਈ ਜਿਹੜੀਆਂ ਵਿਚਾਰਾਂ ਅੱਜ ਕੀਤੀਆਂ ਉਹਨਾਂ ਤੇ ਗੌਰ ਕਰੀਏ। ਸਮਾਂ ਅੱਜ ਵੀ ਧਿਆਨ ਮੰਗਦਾ ਹੈ ਕਿ ਅੱਜ ਵੀ ਕੌਮ ਜਿਹੜੀ ਬੜੇ ਤੰਗ ਰਹੀ ਹੈ, ਬੜਾ ਹੀ ਔਖਾ ਸਮਾਂ ਹੈ ਇਸ ਵੇਲੇ। ਸੋ ਅਸੀਂ ਸਾਰਿਆਂ ਨੇ ਸਿਰ ਜੋੜ ਕੇ ਗੁਰੂ ਮਹਾਰਾਜ ਦੀ ਗੁਰਮਤਿ ਦੀ ਰੌਸ਼ਨੀ ਵਿੱਚ ਅੱਗੇ ਜਿਹੜੇ ਸੰਘਰਸ਼ ਚੱਲਦੇ ਨੇ ਉਹਨਾਂ ਦੇ ਵਿੱਚ ਸਹਿਯੋਗ ਦੇਣਾ। ਅਖੀਰ ਦੇ ਵਿੱਚ ਸਭ ਤੋਂ ਧੰਨਵਾਦ ਸਾਰੀ ਸੰਗਤ ਦਾ ਜਿਹੜੀ ਇੰਨੀ ਗਰਮੀ ਵਿੱਚ ਦੂਰੋਂ ਨੇੜੋਂ ਚੱਲ ਕੇ ਇੱਥੇ ਪਹੁੰਚੀ ਹੈ। ਤੇ ਅਖੀਰ ਦੇ ਵਿੱਚ ਸਾਹਿਬ ਸ੍ਰੀ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਦਾ ਕੋਟਨ ਕੋਟ ਦੇ ਸਾਨੂੰ ਉਦਮ ਅਤੇ ਬਲ ਬਖਸ਼ੇ ਨੇ। ਸਤਿਗੁਰ ਕਿਰਪਾ ਕਰਨ, ਆਉਣ ਵਾਲੇ ਸਮੇਂ ਵਿੱਚ ਇਸੇ ਤਰ੍ਹਾਂ ਗੁਰੂ ਕਿਰਪਾ ਕਰਕੇ ਸੇਵਾ ਲੈਂਦੇ ਰਹਿਣ। ਤੇ ਇੱਕ ਮੈਂ ਬੇਨਤੀ ਕਰਾਂਗਾ ਕਿ ਅਸੀਂ ਕਿੰਨਾ ਕੁ ਸਮਾਂ ਕੱਢਣਾ ਹੈ। ਅੱਜ ਸਿੱਖ ਕੌਮ ਬੜੀ ਮੰਝ ਧਾਰ ਵਿੱਚ ਹੈ, ਪਤਾ ਨਹੀਂ ਲੱਗ ਰਿਹਾ ਕਿ ਅੱਗੇ ਕੀ ਕਰੀਏ। ਸੋ ਇਸ ਪਰ ਥਾਏ ਇਹ ਯਤਨਸ਼ੀਲ ਨੇ। ਉਸ ਯਤਨ ਦੀ ਕੜੀ ਦੇ ਵਿੱਚ ਸ੍ਰੀ ਅਕਾਲ ਅਕਾਲ ਤਖਤ ਸਾਹਿਬ ਦੀ ਜਿਹੜੀ ਪ੍ਰਭੂ ਸੱਤਾ ਹੈ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਆਜ਼ਾਦ ਹਸਤੀ ਹੈ, ਇਸੇ ਤਰ੍ਹਾਂ ਅਕਾਲੀ ਦਲ, ਇਹਨਾਂ ਸਾਰਿਆਂ ਗੱਲਾਂ ਦੇ ਉੱਤੇ ਵਿਚਾਰ ਵਟਾਂਦਰਾ ਕਰਨ ਦੇ ਲਈ ਉੱਨੀ ਤਰੀਕ ਨੂੰ ਗੁਰਦੁਆਰਾ ਮੰਜੀ ਸਾਹਿਬ ਨਵਾਂ ਸ਼ਹਿਰ ਵਿਖੇ ਆਪਾਂ ਸਾਰੇ ਇਲਾਕੇ ਦੇ ਉਹਨਾਂ ਪੰਥ ਦਰਦੀਆਂ ਨੂੰ ਬੇਨਤੀ ਕਰਦੇ ਹਾਂ ਕਿ ਜਿਹੜੇ ਚਾਹੁੰਦੇ ਨੇ ਕਿ ਸਿੱਖ ਪੰਥ ਚੜ੍ਹਦੀ ਕਲਾ ਵਿੱਚ ਆਵੇ, ਜੋ ਸਿੱਖ ਪੰਥ ਦੇ ਵਿੱਚ ਇਸ ਵੇਲੇ ਦੁਬਿਧਾ ਪਈ।
ਆਤਮਾ ਜਿਹੜੀ ਸੀ ਪਵਿੱਤਰ ਹੋ ਸਕਦੀ ਸੀ, ਆਤਮਾ ਦੇ ਸਾਰੇ ਪਾਪ ਜਿਹੜੇ ਸਨ ਉਹ ਲਹਿ ਸਕਦੇ ਸਨ। ਇਸ ਤਰ੍ਹਾਂ ਦੀ ਸਾਖੀ ਜਿਹੜੀ ਆ ਉਹ ਭਾਈ ਤਾਰਾ ਸਿੰਘ ਵਾਂ ਦੀ ਮਿਲਦੀ ਹੈ। ਬੰਦਾ ਸਿੰਘ ਬਹਾਦਰ ਦੀ ਸ਼ਹਾਦਤ ਤੋਂ ਬਾਅਦ ਜਦ ਭਾਈ ਤਾਰਾ ਸਿੰਘ ਵਾਂ ਵਾਂ ਪਿੰਡ ਦੇ ਵਿੱਚ ਸਨ, ਤਾਂ ਜਦ ਲਾਹੌਰ ਤੋਂ ਜ਼ਕਰੀਆ ਖਾਨ ਦੀ ਫੌਜ ਜਿਹੜੀ ਸੀ ਉਹ ਉਹਨਾਂ ਨੂੰ ਫੜਨ ਦੇ ਲਈ ਵਾਂ ਪਿੰਡ ਵੱਲ ਚੱਲੀ ਸੀ, ਤਾਂ ਰਸਤੇ 'ਚ ਕੁਝ ਪਰਿਵਾਰਾਂ ਨੂੰ ਪਤਾ ਲੱਗਾ ਸੀ ਕਿ ਭਾਈ ਤਾਰਾ ਸਿੰਘ ਵਾਂ ਨੂੰ ਫੜ, ਤਾਂ ਉਹਨਾਂ ਭਾਈ ਤਾਰਾ ਸਿੰਘ ਵਾਂ ਨੂੰ ਆਣ ਕੇ ਕਿਹਾ ਸੀ ਕਿ ਭਾਈ ਸਾਹਿਬ, ਤੁਸੀਂ ਇਹ ਨਗਰ ਜਿਹੜਾ ਵਾ ਇਹ ਛੱਡ ਦਿਓ, ਫੌਜ ਉੱਥੋਂ ਚੱਲ ਪਈ ਹੈ, ਤੇ ਤੁਸੀਂ ਇਹ ਨਗਰ ਛੱਡ ਕੇ ਜੇ ਕਿਤੇ ਹੋਰ ਚਲੇ ਜਾਓਗੇ ਤਾਂ ਫੌਜ ਇੱਕ ਦੋ ਦਿਨ ਇੱਥੇ ਠਹਿਰ ਕੇ ਫਿਰ ਵਾਪਸ ਚਲੀ ਜਾਏ, ਉਸ ਤੋਂ ਬਾਅਦ ਫਿਰ ਤੁਸੀਂ ਜਿਹੜਾ ਵਾ ਉਹ ਆ ਜਾਣਾ। ਤਾਂ ਭਾਈ ਤਾਰਾ ਸਿੰਘ ਵਾਂ ਕਹਿਣ ਲੱਗੇ, ਕਹਿੰਦੇ ਕਿ ਮੈਂ ਨਗਰ ਜਿਹੜਾ ਛੱਡ ਕੇ ਨਹੀਂ ਜਾਵਾਂ ਨਹੀਂ ਜਾਵਾਂਗਾ। ਇਹ ਤਾਂ ਗੁਰੂ ਪਾਤਸ਼ਾਹ ਜੀ ਨੇ ਕਿਰਪਾ ਕੀਤੀ ਹੈ ਸਾਡੇ ਤੇ, ਜਿਹੜੀ ਆ ਉਹ ਬਖਸ਼ਿਸ਼ ਕੀਤੀ ਹੈ। ਅਸੀਂ ਹੁਣ ਡਰਪੋਕਾਂ ਵਾਂਗੂ, ਕਾਇਰਾਂ ਵਾਂਗੂ ਆਪਣਾ ਇਹ ਪੜਾਅ ਜਿਹੜਾ ਵਾ ਉਹ ਨਹੀਂ ਛੱਡ ਸਕਦੇ। ਜੇ ਕਿਤੇ ਸਾਡੇ ਸਰੀਰ ਤੇ ਇੱਥੇ ਲੜਦਿਆਂ ਜ਼ਖਮ ਲੱਗਣਗੇ, ਫੱਟ ਲੱਗਣਗੇ, ਤਾਂ ਸਾਡੀ ਆਤਮਾ ਜਿਹੜੀ ਹੈ, ਜੇ ਕਿਤੇ ਕੋਈ ਸਾਡੇ ਕੋਲੋਂ ਪਾਪ ਹੋਏ ਨੇ ਤਾਂ ਉਹ ਪਾਪ ਜਿਹੜੇ ਨੇ ਖਤਮ ਹੋਣਗੇ ਦੁਸ਼ਮਣ ਦੇ ਫੱਟਾਂ ਦੇ ਨਾਲ। ਤੇ ਜੇ ਅਸੀਂ ਇੱਥੇ ਸ਼ਹਾਦਤ ਪ੍ਰਾਪਤ ਕੀਤੀ ਤਾਂ ਫਿਰ ਅਸੀਂ ਗੁਰੂ ਦੇ ਚਰਨਾਂ ਦੇ ਵਿੱਚ ਕਲੀ ਹੋਏਗਾ। ਇਹ ਉਸ ਸਮੇਂ ਦੇ ਅਠਾਰ੍ਹਵੀਂ ਸਦੀ ਦੇ ਸਿੰਘ ਜਿਹੜੇ ਸਨ, ਇਸ ਤਰ੍ਹਾਂ ਸੋਚਦੇ ਸਨ। ਭਾਈ ਤਾਰਾ ਸਿੰਘ ਵਾਲਾ ਜਿਹੜੇ ਸਨ, ਉਸ ਸਿੰਘ ਨੂੰ ਕਹਿਣ ਲੱਗੇ, ਤੋ ਸਿੰਘ ਜੀ ਉਨ ਕਹੀ ਸੁਣਾਏ, ਦੇਹ ਪਵਿੱਤਰ ਹੋਏ ਸ਼ਸਤਰ ਲਗਾਏ। ਇਹ ਜੰਗ ਦੇ ਮੈਦਾਨ 'ਚ ਜਿੰਨੇ ਮੇਰੇ ਸਰੀਰ ਤੇ ਫੱਟ ਲੱਗਣਗੇ ਨਾ, ਜਿੰਨਾ ਮੇਰੇ ਸਰੀਰ 'ਚੋਂ ਖੂਨ ਨਿਕਲੇਗਾ ਇਸ ਜੰਗ ਦੇ ਦੌਰਾਨ, ਉਨਾ ਹੀ ਮੇਰਾ ਸਰੀਰ ਜਿਹੜਾ ਵਾ ਉਹ ਸਾਫ਼ ਹੋਵੇਗਾ, ਮੇਰੇ ਕੀਤੇ ਹੋਏ ਪਾਪ ਜਿਹੜੇ ਨੇ ਉਹ ਖਤਮ ਹੋ ਜਾਣਗੇ। ਭਾਈ ਤਾਰਾ ਸਿੰਘ ਵਾਲ ਕਹਿਣ ਲੱਗੇ, ਜਸ ਦੁਆਰਕਹਿ ਦਾਗ ਲਗ ਦੇਹ ਪਵਿੱਤਰ ਹੋਏ। ਜਿਸ ਤਰ੍ਹਾਂ ਹਿੰਦੂ ਸੋਚਦੇ ਨੇ ਕਿ ਦਵਾਰਕਾ ਦਾ ਇਸ਼ਨਾਨ ਕਰਕੇ, ਗੰਗਾ ਦਾ ਇਸ਼ਨਾਨ ਕਰਕੇ ਸਾਡੇ ਪਾਪ ਜਿਹੜੇ ਨੇ ਉਹ ਖਤਮ ਹੋ ਜਾਂਦੇ ਨੇ। ਕਹਿਣ ਲੱਗੇ, ਤੈਸੇ ਸ਼ਸਤਰ ਕੇ ਲੱਗੇ ਪਾਪ ਦੇਹੋ ਜਾਏ ਧੋਏ। ਇਸ ਤਰ੍ਹਾਂ ਜੇ ਸਾਡੇ ਸਰੀਰ ਤੇ ਸ਼ਸਤਰ ਲੱਗਣਗੇ ਤਾਂ ਸਾਡੇ ਪਾਪ ਜਿਹੜੇ ਆ ਨਾ ਉਹ ਖਤਮ ਜਿਹੜੇ ਆ ਉਹ ਹੋ ਜਾਣਗੇ। ਭਾਵ ਕਿ ਤਸ਼ੱਦਦ ਜਿਹੜਾ ਹੈ ਉਸ ਨੂੰ ਇੰਨੀ ਪਵਿੱਤਰ ਸਿੱਖ ਪੰਥ ਦੇ ਵਿੱਚ ਜਿਹੜੀ ਆ ਉਹ ਜਗ੍ਹਾ ਮਿਲੀ ਹੈ। ਭਾਈ ਜੀ ਕਹਿਣ ਲੱਗੇ ਕਿ ਦੀਨ ਮਜ਼ਹਬ ਕੋ ਯਹ ਯੁੱਧ, ਛੁਹੇ ਸ਼ਸਤਰ ਤਨ ਹੋਵਕ ਸੁੱਧ। ਇਹ ਜਦੋਂ ਵੀ ਕੋਈ ਧਰਮ ਦੇ ਰਸਤੇ ਦੇ ਉੱਤੇ ਸੰਘਰਸ਼ ਕਰਦਾ ਹੈ ਤਾਂ ਉਸ ਤਸ਼ੱਦਦ ਦੇ ਨਾਲ ਜਿਹੜਾ ਹੈ ਉਸ ਦਾ ਸਰੀਰ ਪਵਿੱਤਰ ਹੁੰਦਾ ਹੈ। ਨਵਾਬ ਕਪੂਰ ਸਿੰਘ ਦੀ ਸਾਖੀ ਮਿਲਦੀ ਹੈ ਕਿ ਜਦ ਨਵਾਬ ਕਪੂਰ ਸਿੰਘ ਨੇ ਸਰਹੰਦ ਤੇ ਹਮਲਾ ਕੀਤਾ ਤਾਂ ਸਰਹੰਦ ਦੀ ਫੌਜ ਤੇ ਸਿੱਖਾਂ ਦੀ ਫੌਜ ਜਿਹੜੀ ਸੀ ਉਹ ਇੱਕ ਦਿਨ ਆਹਮੋ ਸਾਹਮਣੇ ਖੜੀ ਸੀ। ਤਾਂ ਨਾ ਤਾਂ ਸਰਹੰਦ
ਫੇਰ ਚੱਲੀ ਇੱਕ ਚਾਲ ਬੇਈਮਾਨਾਂ ਨੇ, ਚੱਲੀ ਇੱਕ ਚਾਲ ਬੇਈਮਾਨਾਂ ਨੇ, ਤੇ ਅੱਗ ਲਈ ਆਸ ਪਾਸ ਦਾ। ਅੱਗ ਲਾਉਣੀਆਂ ਹਜ਼ਾਰਾਂ ਸਿੰਘ ਅੰਤਰਾ, ਅੱਗ ਲਾਉਣੀਆਂ ਹਜ਼ਾਰਾਂ ਸਿੰਘ ਅੰਤਰਾ, ਗੋਲੀ ਧੌਣ ਵਿੱਚ ਲੱਗੀ। ਸ਼ਾਮ ਦਾ ਦੰਦ ਨੇ ਖੇਡ ਕੇ, ਸ਼ਾਮ ਦਾ ਦੰਦ ਨੇ ਖੇਡ ਕੇ, ਚੌਥਾ ਭੇਦ ਵੀ ਲਿਆ ਅਜਮਾ।
ਤੇ ਕਰ ਛੱਡਦਾ ਰਤਨ ਸਿੰਘ ਸੂਰਮਾ, ਸੂਰਮਾ ਛੱਡਦਾ ਰਤਨ ਸਿੰਘ ਸੂਰਮਾ, ਵੈਰੀ ਨੇੜੇ ਵੀ ਨਾ ਸਕਿਆ। ਜੱਗ ਵਿੱਚ ਰਹਿੰਦੀਆਂ ਰਤਨ ਸਿੰਘ ਤੇਰੀਆਂ।
ਇਹ ਉਸ ਮੰਜ਼ਰ ਦੀ ਯਾਦ ਜਥੇਦਾਰ ਰਤਨ ਸਿੰਘ ਰੱਕੜ ਨੇ ਤਾਜ਼ਾ ਕਰਵਾ ਦਿੱਤੀ। ਜਦੋਂ ਧੰਨ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਮਹਾਰਾਜ ਚਮਕੌਰ ਦੀ ਗੜ੍ਹੀ ਅੰਦਰ ਤਾਇਨਾਤ ਸਨ ਤੇ ਸੱਚੇ ਪਾਤਸ਼ਾਹ ਗੁਰੂ ਕਲਗੀਧਰ ਮਹਾਰਾਜ ਜੀ ਨੂੰ ਜਿਉਂਦਿਆਂ ਗ੍ਰਿਫਤਾਰ ਕਰਨ ਵਾਸਤੇ ਮਲੇਰਕੋਟਲੇ ਨਵਾਬ ਸ਼ੇਰ ਮੁਹੰਮਦ ਖਾਨ ਦੇ ਦੋ ਸਕੇ ਭਰਾ ਤੇ ਇੱਕ ਚਚੇਰਾ ਭਰਾ ਅੱਗੇ ਵਧੇ, ਜਿਨ੍ਹਾਂ ਦਾ ਜ਼ਿਕਰ ਸਤਿਗੁਰਾਂ ਨੇ ਜ਼ਫਰਨਾਮੇ ਵਿੱਚ ਵੀ ਕੀਤਾ, ਨਾਹਰ ਖਾਂ, ਗਨੀ ਖਾਂ ਤੇ ਖਵਾਜਾ ਖਿਜ਼ਰ ਖਾਂ। ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਇੱਕ ਇੱਕ ਕਰਕੇ ਇਹਨਾਂ ਮਰਦੂਦਾਂ ਨੂੰ ਤੀਰਾਂ ਦੀ ਬਖਸ਼ਿਸ਼ ਕਰਦੇ ਸਨ। ਚੁਤੀਦਮ ਕੇ ਨਾਹਰ ਬਿਆਮਨ ਬਜ਼ੰਗ ਚਸ਼ੀਦਾ ਹਜ਼ਕੇ ਤੀਰ ਮਨ ਬੇਦਰੰਗ ਕਿਆ ਖਵਾਜ਼ਾ ਮਰਦੂਦ ਕੇ ਸਾਇਰ ਦੀਵਾਰ ਬਪੈਦਾ ਬਿਆਮਦ ਬਾ ਮਰਦਾਨਾ ਵਾਰ। ਹੁਣ ਉਸ ਮੰਜ਼ਰ ਨੂੰ ਧੰਨ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦਾ ਸਿੱਖ ਜਥੇਦਾਰ ਰਤਨ ਸਿੰਘ ਰੱਕੜ ਤਾਜ਼ਾ ਕਰਵਾ ਰਿਹਾ ਹੈ। ਇਸੇ ਤਰੀਕੇ ਨਾਲ ਘਰੋਂ ਬਾਹਰ ਜਿਹੜੇ ਵੀ ਮਕਾਨ ਅੰਦਰ ਜਿਨ੍ਹਾਂ ਨੇ ਆਉਣ ਦੀ ਕੋਸ਼ਿਸ਼ ਕੀਤੀ, ਉਹ ਜਥੇਦਾਰ ਦਾ ਬਾਲ ਵੀ ਵਿੰਗਾ ਨਾ ਕਰ ਸਕੇ। ਅੰਤ ਘਰ ਨੂੰ ਅੱਗ ਲਗਾ ਦਿੱਤੀ ਗਈ। ਇਸੇ ਤਰੀਕੇ ਨਾਲ ਘਰ ਦੀਆਂ ਕੰਧਾਂ ਵਿੱਚ ਪਾੜ ਲਾ ਕਰਕੇ ਇਸ ਬਲਦੇ ਹੋਏ ਘਰ ਦੇ ਵਿਹੜੇ ਵਿੱਚ ਸਰਦਾਰ ਰਤਨ ਸਿੰਘ ਰੱਕੜ ਆਏ। ਕੀ ਦੇਖਿਆ? ਪੰਜ ਸੌ ਗਜ ਦੇ ਉੱਪਰ ਇੱਕ ਪਿਆਦਾ ਖੜਾ ਸੀ। ਉਹ ਸਰਦਾਰ ਜੀ ਨੂੰ ਦੇਖ ਕਰਕੇ ਉਹਲੇ ਹੋ ਗਏ, ਪਰ ਜਥੇਦਾਰ ਰਤਨ ਸਿੰਘ ਰੱਕੜ ਜੀ ਨੇ ਕੋਈ ਉਹਦੇ ਉੱਪਰ ਗੋਲੀ ਨਾ ਚਲਾਈ। ਉਹਦੀ ਹਿੰਮਤ ਨਾ ਪਈ ਕਿ ਮੈਂ ਜਥੇਦਾਰ ਉੱਪਰ ਵਾਰ ਕਰਾਂ। ਆਪਣੇ ਹੱਥ ਦੇ ਵਿੱਚ ਫੜੀ ਹੋਈ ਬੰਦੂਕ, ਜਿਸ ਅੰਦਰ ਸੁੰਦਰ ਸਿੰਘ ਬੱਬਰ ਲਿਖਦੇ ਨੇ ਕਿ ਉਸ ਵਿੱਚ ਇੱਕੋ ਹੀ ਗੋਲੀ ਸੀ, ਉਸ ਬੰਦੂਕ ਨੂੰ ਹੱਥ ਵਿੱਚ ਤਾਣੇ ਹੋਏ ਬੜੀ ਹੀ ਸ਼ਾਨ ਨਾਲ, ਬੜੀ ਹੀ ਮੜਕ ਦੇ ਨਾਲ, ਬੜੀ ਮਜਾਜ ਨਾਲ ਜਥੇਦਾਰ ਰਤਨ ਸਿੰਘ ਗੋਡਾ ਸਿੰਘ ਦੇ ਘਰੋਂ ਬਾਹਰ ਨਿਕਲੇ। ਪਿੰਡ ਦੀ ਪਹਿਲੀ ਸੱਥ ਵਿੱਚ ਆਏ। ਅੱਗੋਂ ਘੋੜੇ ਨਾਲ ਘੋੜਾ ਜੋੜ ਕਰਕੇ ਜਿਹੜੇ ਸਾਨੂੰ ਸਿਪਾਹੀ ਖੜੇ ਸਨ, ਉਹਨਾਂ ਦੀ ਵੀ ਹਿੰਮਤ ਨਾ ਪਈ ਜਥੇਦਾਰ ਰਤਨ ਸਿੰਘ ਰੱਕੜ ਨੂੰ ਹੱਥ ਲਾਉਣ ਦੀ। ਅਗਾਂਹ ਜਥੇਦਾਰ ਰਤਨ ਸਿੰਘ ਰੱਕੜ ਜਦੋਂ ਪਿੰਡ ਦੇ ਬਾਹਰ ਬਾਹਰ ਪਹੁੰਚ ਗਏ ਤੇ ਅੱਗੇ ਇੱਕ ਪਿੰਡ ਦੀ ਇੱਕ ਧੀ ਭੈਣ, ਇੱਕ ਭੈਣ ਨੇ ਆ ਕਰਕੇ ਜਥੇਦਾਰ ਸਾਹਿਬ ਨੂੰ ਆਖਿਆ ਕਿ ਭਾਈ ਸਾਹਿਬ ਜੀਓ, ਜੇ ਮੈਂ ਸਰਦਾਰ ਈਸ਼ਰ ਸਿੰਘ ਦੇ ਘਰ ਵਿਖੇ ਜਾਵਾਂ ਤੇ ਆਪ ਜੀ ਦੇ ਵਾਸਤੇ ਜਲ ਪਾਣੀ ਦਾ ਪ੍ਰਬੰਧ ਕਰਾਂ, ਕਿਉਂਕਿ ਜਥੇਦਾਰ ਰਤਨ ਸਿੰਘ ਨੇ ਪੁਲਿਸ ਵਾਲੇ ਵਰਗਾ ਲਿਬਾਸ ਪਹਿਨਿਆ ਹੋਇਆ ਸੀ, ਖਾਕੀ ਰੰਗ ਦੀ ਕਮੀਜ਼ ਪਹਿਨੀ ਹੋਈ ਸੀ। ਉਹਨੂੰ ਲੱਗਾ ਕਿ ਲੱਗਦਾ ਕੋਈ ਪੁਲਿਸ ਵਾਲਾ ਸਿੱਖ ਭਰਾ। ਜਥੇਦਾਰ ਸਾਹਿਬ ਨੇ ਆਖਿਆ, ਭੈਣੇ, ਹੁਣ ਮੇਰਾ ਅੰਨ ਜਲ ਇੱਥੋਂ ਖਤਮ ਹੋ ਚੁੱਕਾ ਹੈ। ਇਸ ਤੋਂ ਬਾਅਦ ਜਥੇਦਾਰ ਰਤਨ ਸਿੰਘ ਜੀ ਰੱਕੜ ਨੇ ਬੜੀ ਸ਼ਾਨ ਦੇ ਨਾਲ ਆਪਣੀ ਸ਼ਹਾਦਤ ਦਿੱਤੀ ਹੈ। ਇਹੋ ਜਿਹਾ ਸ਼ਹਾਦਤ ਦਾ ਮਰਤਬਾ, ਜਿਸ ਨੇ ਆਪਣੀ ਸਾਰੀ ਉਮਰ ਹਕੂਮਤ ਦੇ ਵਿਰੁੱਧ ਸੰਘਰਸ਼ ਕੀਤਾ ਹੋਵੇ, ਅੰਤ ਬੜੀ ਸ਼ਾਨ ਦੇ ਨਾਲ ਦੁਸ਼ਮਣ ਦੀ ਗੋਲੀ ਦੇ ਨਾਲ ਵੀ ਸਰਦਾਰ ਰਤਨ ਸਿੰਘ ਰੱਕੜ ਦੀ ਸ਼ਹਾਦਤ ਨਹੀਂ ਹੋਈ। ਜਦੋਂ ਸਰਦਾਰ ਰਤਨ ਸਿੰਘ ਰੱਕੜ ਦੀ ਸ਼ਹੀਦੀ ਦੇਗ ਉਸ ਮੋਰਚੇ ਵਿੱਚ ਪਈ ਹੋਈ ਸੀ, ਡਰਦੇ ਮਾਰਿਆਂ ਇਹ ਹਕੂਮਤ ਦੇ ਕਰਿੰਦੇ ਜਥੇਦਾਰ ਸਾਹਿਬ ਦੇ ਨੇੜੇ ਨਹੀਂ ਸਨ ਜਾਂਦੇ। ਇਸ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।